ਜਦੋਂ ਆਪਾਂ ਘਰ ਦੇ ਵਿੱਚ ਕੱਦੂਆਂ ਦੀ ਸਬਜ਼ੀ ਬਣਾਉਂਦੇ ਹਾਂ, ਸਭ ਤੋਂ ਪਹਿਲਾਂ ਬੱਚੇ ਹਮੇਸ਼ਾ ਕਹਿ ਦਿੰਦੇ ਹਨ, ਅੱਜ ਕੱਦੂ, ਅੱਜ ਕੱਦੂਆਂ ਦੀ ਸਬਜ਼ੀ। ਇਸ ਲਈ ਮੈਂ ਇਸ ਦਾ ਇੱਕ ਨਵਾਂ ਤੋੜ ਕੱਢਿਆ ਹੈ। ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਮੇਰੇ ਚੈਨਲ Surkhab sekhon ਵਿੱਚ। ਕੱਦੂ ਬਹੁਤ ਹੀ ਜ਼ਿਆਦਾ ਹੈਲਦੀ ਹੁੰਦੇ ਹਨ। ਮੈਂ ਸੋਚਿਆ ਕਿ ਕੱਦੂ ਤਾਂ ਤੁਹਾਨੂੰ ਜ਼ਰੂਰ ਖਵਾਵਾਂਗੀ, ਪਰ ਆਪਾਂ ਇਸ ਨੂੰ ਅਲੱਗ ਤਰੀਕੇ ਦੇ ਨਾਲ ਬਣਾ ਕੇ ਤਿਆਰ ਕਰਾਂਗੇ। ਆਪਾਂ ਕੀ ਕੀਤਾ, ਲਏ ਆਪਾਂ ਪਹਿਲਾਂ ਇੱਥੇ ਦੋ ਕੱਦੂ, ਘਰ ਦੇ ਲੱਗੇ ਹੋਏ ਕੱਦੂ ਸਨ, ਬਹੁਤ ਹੀ ਕੂਲੇ ਕੱਦੂ ਸਨ, ਤੇ ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਪਹਿਲਾਂ ਵਾਸ਼ ਕਰ ਲਿਆ। ਫਿਰ ਆਪਾਂ ਹੁਣ ਇਸ ਨੂੰ ਛਿੱਲ ਲਵਾਂਗੇ। ਤੁਸੀਂ ਦੇਖਿਓ, ਜੇਕਰ ਤੁਹਾਡੇ ਬੱਚੇ ਵੀ ਕੱਦੂ ਖਾਣਾ ਪਸੰਦ ਨਹੀਂ ਕਰਦੇ, ਇੱਕ ਵਾਰੀ ਇਸ ਚੀਜ਼ ਨੂੰ ਬਣਾਇਓ, ਬੱਚੇ ਹਮੇਸ਼ਾ ਮੰਗ ਮੰਗ ਕੇ ਖਾਣਗੇ ਕਿ ਸਾਨੂੰ ਹਰ ਵਾਰ ਇਹੀ ਬਣਾ ਕੇ ਦਿਵੋ। ਆਪਾਂ ਕੱਦੂਆਂ ਨੂੰ ਛਿੱਲ ਲੈਣਾ ਹੈ। ਜੇਕਰ ਥੋੜ੍ਹੇ ਕੱਦੂ ਵਿੱਚੋਂ ਪੱਕੇ ਹੋਣ ਤਾਂ ਤੁਸੀਂ ਉਹਨਾਂ ਦੇ ਵਿੱਚੋਂ ਬੀਜ ਕੱਢ ਸਕਦੇ ਹੋ। ਤੇ ਹੁਣ ਆਪਾਂ ਇਸ ਨੂੰ ਕੱਦੂਕਸ਼ ਕਰ ਲਵਾਂਗੇ। ਇਸ ਤਰ੍ਹਾਂ ਮੀਡੀਅਮ ਜਿਹੇ ਸਾਈਜ਼ ਤੋਂ ਆਪਾਂ ਇਹਨਾਂ ਨੂੰ ਕੱਦੂਕਸ਼ ਕਰ ਲੈਣਾ ਹੈ। ਜਦੋਂ ਮੈਂ ਇਸ ਨੂੰ ਬਣਾਇਆ ਤਾਂ ਬਸ ਇੱਕ ਦਿਨ ਦੇ ਵਿੱਚ ਹੀ ਇਹ ਖਤਮ ਹੋ ਗਈ। ਇੰਨੀ ਜ਼ਿਆਦਾ ਪਸੰਦ ਆਈ ਬੱਚਿਆਂ ਨੂੰ ਕਿ ਉਹ ਡਿਮਾਂਡ ਕਰਦੇ ਹਨ ਕਿ ਕੱਦੂਆਂ ਦੀ ਸਬਜ਼ੀ ਨਹੀਂ ਖਾਵਾਂਗੇ ਅਸੀਂ, ਤਾਂ ਹਰ ਵਾਰ ਇਸ ਨੂੰ ਹੀ ਖਾਵਾਂਗੇ। ਇੱਥੇ ਆਪਾਂ ਸਾਰੇ ਕੱਦੂ ਕੱਦੂਕਸ ਕਰ ਲਏ ਹਨ। ਇਹ ਦੇਖੋ, ਇੱਥੇ ਸਾਰੇ ਕੱਦੂ ਜਿਹੜੇ ਹੈ ਇਹ ਆਪਾਂ ਕੱਦੂਕਸ ਕਰਕੇ ਰੱਖ ਲਏ ਹਨ। ਹੁਣ ਚੱਲਦੇ ਹਾਂ ਆਪਾਂ ਇਸ ਨੂੰ ਬਣਾਉਣ ਲਈ। ਗੈਸ ਤੇ ਕੜਾਹੀ ਰੱਖਾਂਗੇ, ਉਸ ਦੇ ਵਿੱਚ ਆਪਾਂ ਇਹ ਸਾਰੇ ਕੱਦੂਕਸ ਕੀਤੇ ਹੋਏ ਕੱਦੂ ਪਾ ਦੇਵਾਂਗੇ। ਤੇ ਹੁਣ ਇਸ ਨੂੰ ਆਪਾਂ ਲਗਾਤਾਰ ਹਿਲਾਉਂਦੇ ਹੋਏ ਪਕਾਵਾਂਗੇ। ਇਸ ਦੇ ਵਿੱਚ ਆਪਾਂ ਨਾ ਕੋਈ ਇੱਥੇ ਘਿਓ ਐਡ ਕਰਨਾ ਹੈ, ਨਾ ਹੀ ਇੱਥੇ ਆਪਾਂ ਕੋਈ ਇਸ ਦੇ ਵਿੱਚ ਪਾਣੀ ਐਡ ਕਰਨਾ ਹੈ। ਜਸਟ ਇਸ ਨੂੰ ਇਦਾਂ ਹੀ ਹਿਲਾਉਂਦੇ ਹੋਏ ਪਕਾਵਾਂਗੇ। ਜਿਸ ਤਰ੍ਹਾਂ ਹੌਲੀ-ਹੌਲੀ ਕੱਦੂ ਪੱਕਣਗੇ, ਇਹ ਹੌਲੀ-ਹੌਲੀ ਆਪਣਾ ਪਾਣੀ ਛੱਡੀ ਜਾਣਗੇ। ਇਹ ਦੇਖੋ, ਜਿਸ ਤਰ੍ਹਾਂ ਇਹਨਾਂ ਦਾ ਸੇਕ ਲੱਗ ਰਿਹਾ ਹੈ ਤੇ ਕੱਦੂਆਂ ਨੇ ਪਾਣੀ ਛੱਡਣਾ ਸਟਾਰਟ ਕਰ ਦਿੱਤਾ ਹੈ। ਇਸ ਨੂੰ ਆਪਾਂ ਲਗਾਤਾਰ ਹਿਲਾਉਂਦੇ ਹੋਏ ਪਕਾ ਲੈਣਾ ਹੈ। ਇੱਥੇ ਆਪਣੇ ਥੋੜ੍ਹੇ ਜਿਹੇ ਕੱਦੂ ਪੱਕ ਚੁੱਕੇ ਹਨ। ਹੁਣ ਇਸ ਦੇ ਵਿੱਚ ਆਪਾਂ ਅੱਧੀ ਗਲਾਸੀ ਦੁੱਧ ਦੀ ਐਡ ਕਰਾਂਗੇ। ਉਹ ਥੋੜ੍ਹੀ ਜਿਹੀ ਵੀਡੀਓ ਸਕਿਪ ਹੋ ਗਈ ਸੀ। ਤੇ ਹੁਣ ਆਪਾਂ ਇਸ ਦੁੱਧ ਨੂੰ ਵੀ ਲਗਾਤਾਰ ਹਿਲਾਉਂਦੇ ਹੋਏ ਪਕਾਉਣਾ ਹੈ ਤੇ ਚੰਗੀ ਤਰ੍ਹਾਂ ਇਸ ਨੂੰ ਸੁਕਾਉਣਾ ਹੈ। ਜਿਸ ਤਰ੍ਹਾਂ ਇਹ ਹੌਲੀ-ਹੌਲੀ ਪੱਕੇਗਾ ਤੇ ਇਸ ਦੇ ਵਿੱਚੋਂ ਆਪਾਂ ਨੂੰ ਬਿਲਕੁਲ ਖੋਏ ਵਰਗਾ ਟੇਸਟ ਆਵੇਗਾ। ਗੈਸ ਦਾ ਫਲੇਮ ਬਹੁਤ ਜ਼ਿਆਦਾ ਤੁਸੀਂ ਹਾਈ ਨਹੀਂ ਕਰਨਾ, ਮੀਡੀਅਮ ਫਲੇਮ ਦੇ ਉੱਪਰ ਬਣਾਓਗੇ ਤੇ ਬਹੁਤ ਹੀ ਜ਼ਿਆਦਾ ਵਧੀਆ ਬਣ ਕੇ ਤਿਆਰ ਹੋਵੇਗੀ। ਹੁਣ ਇਸ ਸਟੇਜ ਦੇ ਉੱਪਰ ਆਪਾਂ ਥੋੜ੍ਹਾ ਜਿਹਾ ਫੂਡ ਕਲਰ ਐਡ ਕਰਾਂਗੇ, ਜਿਸ ਦੇ ਨਾਲ ਇਸ ਦਾ ਕਲਰ ਬਹੁਤ ਜ਼ਿਆਦਾ ਵਧੀਆ ਆਵੇਗਾ। ਇਹ ਦੇਖਣ ਦੇ ਵਿੱਚ ਵੀ ਬਹੁਤ ਜ਼ਿਆਦਾ ਵਧੀਆ ਲੱਗੇਗੀ। ਹੁਣ ਇਸ ਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਮੈਂ ਇੱਕ ਤੋਂ ਦੋ ਚੁਟਕੀਆਂ ਹੀ ਰੰਗ ਐਡ ਕੀਤਾ ਹੈ। ਜੇ ਆਪਾਂ ਨੂੰ ਲੋੜ ਪਈ ਤਾਂ ਆਪਾਂ ਥੋੜ੍ਹਾ ਹੋਰ ਐਡ ਕਰ ਲਵਾਂਗੇ।
ਤੇ ਹੁਣ ਇਸ ਨੂੰ ਆਪਾਂ ਫਿਰ ਲਗਾਤਾਰ ਹਿਲਾਉਂਦੇ ਹੋਏ ਪਕਾਵਾਂਗੇ। ਇਸ ਦੇ ਵਿੱਚੋਂ ਆਪਾਂ ਬਿਲਕੁਲ ਦੁੱਧ ਨੂੰ ਸੁਕਾਉਣਾ ਹੈ। ਇਹ ਦੇਖੋ, ਹੌਲੀ ਹੌਲੀ ਜਿਹੜਾ ਇਸ ਦੇ ਵਿੱਚ ਦੁੱਧ ਸੀ ਉਹ ਸੁੱਕ ਰਿਹਾ ਹੈ। ਮੈਨੂੰ ਇੱਥੇ ਥੋੜਾ ਜਿਹਾ ਕਲਰ ਘੱਟ ਲੱਗਾ, ਇਸ ਲਈ ਮੈਂ ਇੱਕ ਪਿੰਚ ਹੋਰ ਇਸ ਦੇ ਵਿੱਚ ਕਲਰ ਐਡ ਕਰ ਰਹੀ ਹਾਂ। ਤੁਸੀਂ ਚਾਹੋ ਤਾਂ ਇਸ ਵਿੱਚ ਹੋਰ ਕਲਰ ਪਾ ਸਕਦੇ ਹੋ, ਨਹੀਂ ਤਾਂ ਤੁਸੀਂ ਰਹਿਣ ਵੀ ਦਵੋ, ਕੋਈ ਪ੍ਰੋਬਲਮ ਨਹੀਂ ਹੈ। ਮੈਂ ਥੋੜਾ ਜਿਹਾ ਵੀਡੀਓ ਦਾ ਕਰਕੇ ਜ਼ਿਆਦਾ ਵਧੀਆ ਲੱਗੇ, ਇਸ ਲਈ ਇਸ ਦੇ ਵਿੱਚ ਮੈਂ ਥੋੜਾ ਜਿਹਾ ਕਲਰ ਹੋਰ ਐਡ ਕਰ ਰਹੀ ਹਾਂ। ਹੁਣ ਆਪਾਂ ਲਗਾਤਾਰ ਹਿਲਾਉਂਦੇ ਹੋਏ ਇਸ ਨੂੰ ਪਕਾਵਾਂਗੇ। ਜਿਸ ਤਰ੍ਹਾਂ ਹੌਲੀ ਹੌਲੀ ਇਸ ਦੇ ਵਿੱਚ ਦੁੱਧ ਸੁੱਕੇਗਾ, ਇਸ ਦੇ ਵਿੱਚੋਂ ਆਪਾਂ ਨੂੰ ਬਿਲਕੁਲ ਖੋਏ ਵਰਗਾ ਟੇਸਟ ਆਵੇਗਾ, ਕਿਉਂਕਿ ਇਸ ਦੇ ਵਿੱਚ ਆਪਾਂ ਕੋਈ ਵੀ ਖੋਆ ਮਾਵਾ ਐਡ ਨਹੀਂ ਕਰਾਂਗੇ। ਤੁਸੀਂ ਇੱਥੇ ਦੇਖ ਸਕਦੇ ਹੋ, ਹੌਲੀ ਹੌਲੀ ਦੁੱਧ ਜਿਹੜਾ ਉਹ ਸੁੱਕ ਰਿਹਾ ਹੈ ਤੇ ਆਪਣੀ ਬਰਫੀ ਵੀ ਹੌਲੀ ਹੌਲੀ ਇਸੇ ਤਰ੍ਹਾਂ ਬਣ ਕੇ ਤਿਆਰ ਹੋ ਜਾਵੇਗੀ। ਹੁਣ ਇਸ ਸਟੇਜ ਦੇ ਉੱਪਰ ਹੀ ਇਸ ਦੇ ਵਿੱਚ ਆਪਾਂ ਖੰਡ ਐਡ ਕਰ ਦਵਾਂਗੇ, ਕਿਉਂਕਿ ਖੰਡ ਨੇ ਵੀ ਪਾਣੀ ਛੱਡਣਾ ਹੈ, ਉਹ ਵੀ ਨਾਲ ਹੀ ਸੋਫਟ ਹੋ ਜਾਵੇਗਾ। ਇੱਥੇ ਮੈਂ 2 ਵੱਡੇ ਚਮਚ ਖੰਡ ਦੇ ਐਡ ਕੀਤੇ ਹਨ। ਤੁਸੀਂ ਆਪਣੇ ਹਿਸਾਬ ਦੇ ਅਨੁਸਾਰ ਮਿੱਠਾ ਵੱਧ ਘੱਟ ਐਡ ਕਰ ਸਕਦੇ ਹੋ। ਹੁਣ ਇਸ ਨੂੰ ਆਪਾਂ ਲਗਾਤਾਰ ਹਿਲਾਉਂਦੇ ਹੋਏ ਪਕਾਵਾਂਗੇ ਤਾਂ ਕਿ ਜਿਹੜਾ ਖੰਡ ਦਾ ਪਾਣੀ ਹੈ ਉਹ ਵੀ ਨਾਲ ਹੀ ਸੁੱਕ ਜਾਵੇ। ਜੇਕਰ ਆਪਾਂ ਖੰਡ ਮਗਰੋਂ ਐਡ ਕਰਾਂਗੇ ਤੇ ਖੰਡ ਪਾਣੀ ਛੱਡ ਦਿੰਦੀ ਹੈ ਤੇ ਆਪਾਂ ਨੂੰ ਹੋਰ ਜ਼ਿਆਦਾ ਟਾਈਮ ਲੱਗੇਗਾ ਬਰਫੀ ਬਣਾਉਣ ਦੇ ਵਿੱਚ। ਮੇਰੀ ਇੱਕ ਰਿਕੁਐਸਟ ਹੈ, ਜੇਕਰ ਤੁਹਾਨੂੰ ਮੇਰੀਆਂ ਵੀਡੀਓ ਵਧੀਆ ਲੱਗਦੀਆਂ ਹਨ ਤਾਂ ਪਲੀਜ਼ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਆਪਣੇ ਫੈਮਿਲੀ ਫਰੈਂਡਸ ਦੇ ਵਿੱਚ ਜ਼ਰੂਰ ਸ਼ੇਅਰ ਕਰਿਆ ਕਰੋ। ਜੇਕਰ ਤੁਸੀਂ ਅਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਪਲੀਜ਼ ਚੈਨਲ ਨੂੰ ਵੀ ਜ਼ਰੂਰ ਸਬਸਕ੍ਰਾਈਬ ਕਰ ਲਓ ਤੇ ਨਾਲ ਦੇ ਬੈਲ ਆਈਕਨ ਬਟਨ ਨੂੰ ਪ੍ਰੈਸ ਕਰਨਾ ਨਾ ਭੁੱਲਿਓ, ਤਾਂ ਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਸਕੇ। ਇਹ ਦੇਖੋ, ਹੁਣ ਬਰਫੀ ਦੇ ਵਿੱਚੋਂ ਹੌਲੀ-ਹੌਲੀ ਜਿਹੜਾ ਦੁੱਧ ਹੈ ਉਹ ਸੁੱਕ ਰਿਹਾ ਹੈ। ਹੁਣ ਇੱਥੇ ਆਪਾਂ ਐਡ ਕਰਾਂਗੇ ਇਸ ਦੇ ਟੇਸਟ ਨੂੰ ਹੋਰ ਦੁੱਗਣਾ ਕਰਨ ਦੇ ਲਈ 2 ਚਮਚ ਮਿਲਕ ਪਾਊਡਰ ਦੇ। ਇਹ ਬਿਲਕੁਲ ਆਪਸ਼ਨਲ ਹਨ, ਜੇਕਰ ਤੁਹਾਡੇ ਕੋਲ ਹੈ ਤਾਂ ਤੁਸੀਂ ਐਡ ਕਰ ਸਕਦੇ ਹੋ, ਜੇਕਰ ਨਹੀਂ ਹੈ ਤਾਂ ਤੁਸੀਂ ਇਸ ਨੂੰ ਸਕਿਪ ਵੀ ਕਰ ਸਕਦੇ ਹੋ, ਪਰ ਇਸ ਦੇ ਨਾਲ ਟੇਸਟ ਬਹੁਤ ਹੀ ਜ਼ਿਆਦਾ ਵਧੀਆ ਆਵੇਗਾ। ਹੁਣ ਇਸ ਨੂੰ ਆਪਾਂ ਫਿਰ ਲਗਾਤਾਰ ਹਿਲਾਉਂਦੇ ਹੋਏ ਪਕਾਵਾਂਗੇ। ਇਸ ਨੂੰ ਬਣਾਉਣ ਤੇ ਤਕਰੀਬਨ ਆਪਣਾ ਨੂੰ 15 ਤੋਂ 20 ਮਿੰਟ ਲੱਗ ਗਏ ਸਨ। ਥੋੜੀ ਮਿਹਨਤ ਤਾਂ ਜ਼ਰੂਰ ਲੱਗੀ ਹੈ, ਬਟ ਇੰਨੀ ਜ਼ਿਆਦਾ ਟੇਸਟੀ ਬਣ ਕੇ ਤਿਆਰ ਹੋਵੇਗੀ ਕਿ ਤੁਸੀਂ ਵਾਰ-ਵਾਰ ਇਸ ਨੂੰ ਬਣਾ ਕੇ ਖਾਓਗੇ। ਇਹ ਦੇਖੋ, ਇੱਥੇ ਤੁਸੀਂ ਦੇਖ ਸਕਦੇ ਹੋ, ਹੁਣ ਇਸ ਦੇ ਵਿੱਚ ਬਿਲਕੁਲ ਥੋੜਾ ਜਿਹਾ ਹੀ ਮੋਇਸਚਰ ਰਹਿ ਗਿਆ ਹੈ। ਤਕਰੀਬਨ ਸਾਰਾ ਹੀ ਪਾਣੀ ਇਸ ਦੇ ਵਿੱਚੋਂ ਸੁੱਕ ਚੁੱਕਾ ਹੈ। ਇਸ ਦੇ ਵਿੱਚੋਂ ਆਪਾਂ ਬਿਲਕੁਲ ਮੋਇਸਚਰ ਸੁਕਾਉਣਾ ਹੈ, ਤਾਂ ਹੀ ਆਪਣੀ ਬਰਫੀ ਜੰਮ ਕੇ ਤਿਆਰ ਹੋਵੇਗੀ। ਜੇਕਰ ਇਸ ਦੇ ਵਿੱਚ ਥੋੜਾ ਵੀ ਮੋਇਸਚਰ ਰਹਿ ਗਿਆ ਤਾਂ ਬਰਫੀ ਬਿਲਕੁਲ ਵੀ ਵਧੀਆ ਨਹੀਂ ਬਣੇਗੀ ਤੇ ਉਹ ਨਾ ਹੀ ਉਸ ਦੇ ਪੀਸ ਬਣਨਗੇ।
ਲਓ ਜੀ, ਇੱਥੇ ਤੁਸੀਂ ਦੇਖ ਸਕਦੇ ਹੋ, ਬਿਲਕੁਲ ਹੁਣ ਨਾ ਮਾਤਰ ਜਿਹਾ ਹੀ ਇਸ ਦੇ ਨੀਚੇ ਪਾਣੀ ਰਹਿ ਗਿਆ ਹੈ। ਇਸ ਨੂੰ ਆਪਾਂ 1 ਤੋਂ 2 ਮਿੰਟ ਲਈ ਹੋਰ ਪਕਾਵਾਂਗੇ। ਹੁਣ ਇੱਥੇ ਆਪਣੀ ਬਰਫੀ ਦੇ ਵਿੱਚੋਂ ਬਿਲਕੁਲ ਵੀ ਮੋਇਸਚਰ ਖਤਮ ਹੋ ਚੁੱਕਾ ਹੈ ਤੇ ਇਹ ਬਿਲਕੁਲ ਜੰਮਣ ਦੇ ਲਈ ਤਿਆਰ ਹੈ। ਪਰ ਇਸ ਦੇ ਵਿੱਚ ਹੁਣ ਆਪਾਂ ਐਡ ਕਰਾਂਗੇ 1 ਚਮਚ ਦੇਸੀ ਘਿਓ ਦਾ, ਜਿਸ ਦੇ ਨਾਲ ਇਸ ਦੇ ਵਿੱਚ ਸ਼ਾਈਨ ਬਹੁਤ ਜ਼ਿਆਦਾ ਵਧੀਆ ਆਵੇਗੀ ਤੇ ਟੇਸਟ ਵੀ ਬਹੁਤ ਜ਼ਿਆਦਾ ਵਧੀਆ ਆਵੇਗਾ। ਇਹ ਦੇਖੋ, ਬਿਲਕੁਲ ਛੋਟਾ ਜਿਹਾ ਜਿਹੜਾ ਚਮਚ ਸੀ, ਉਹ ਮੈਂ ਦੋ ਵਾਰੀ ਐਡ ਕੀਤਾ ਹੈ। ਇਹ ਇੱਕ ਚਮਚ ਹੀ ਆਪਣਾ ਘਿਓ ਦਾ ਬਣਿਆ ਹੈ। ਫਿਰ ਇਸ ਨੂੰ ਆਪਾਂ ਪਕਾ ਲਵਾਂਗੇ 1 ਤੋਂ 2 ਮਿੰਟ ਲਈ। ਤੇ ਤੁਸੀਂ ਦੇਖ ਸਕਦੇ ਹੋ, ਬਿਲਕੁਲ ਇਸ ਦੇ ਵਿੱਚੋਂ ਮੋਇਸਚਰ ਖਤਮ ਹੋ ਚੁੱਕਾ ਹੈ ਤੇ ਪਰਫੈਕਟ ਆਪਣਾ ਜਿਹੜਾ ਮਿਕਸਚਰ ਉਹ ਬਣ ਕੇ ਤਿਆਰ ਹੋ ਚੁੱਕਾ ਹੈ। ਹੁਣ ਆਪਾਂ ਗੈਸ ਨੂੰ ਬੰਦ ਕਰ ਦਵਾਂਗੇ ਤੇ ਇਸ ਨੂੰ ਆਪਾਂ ਹੁਣ ਠੰਡਾ ਕਰਨ ਲਈ ਰੱਖ ਦਵਾਂਗੇ। ਤੁਸੀਂ ਦੇਖ ਸਕਦੇ ਹੋ, ਬਿਲਕੁਲ ਵੀ ਕਿਤੇ ਵੀ ਮੋਇਸਚਰ ਨਹੀਂ ਹੈ ਇਸ ਵਿੱਚ। ਦੂਸਰੀ ਸਾਈਡ ਤੇ ਹੁਣ ਆਪਾਂ ਇੱਕ ਥਾਲੀ ਲਵਾਂਗੇ ਤੇ ਉਸ ਨੂੰ ਆਪਾਂ ਘਿਓ ਦੇ ਨਾਲ ਗਰੀਸ ਕਰ ਲਵਾਂਗੇ। ਤੁਸੀਂ ਕੋਈ ਵੀ ਟਰੇ, ਪਲੇਟ ਲੈ ਸਕਦੇ ਹੋ। ਮੈਂ ਇੱਥੇ ਛੋਟੇ ਜਿਹੇ ਸਾਈਜ਼ ਦੀ ਇੱਕ ਥਾਲੀ ਲਈ ਹੈ। ਤੇ ਹੁਣ ਇਸ ਦੇ ਵਿੱਚ ਆਪਾਂ ਸਾਰਾ ਬਰਫੀ ਦਾ ਮਿਕਸਚਰ ਪਾ ਦਵਾਂਗੇ ਤੇ ਇਸ ਨੂੰ ਆਪਾਂ ਚੰਗੀ ਤਰ੍ਹਾਂ ਸੈੱਟ ਕਰ ਲਵਾਂਗੇ। ਇੱਥੇ ਮੈਂ ਸਾਰਾ ਬਰਫੀ ਦਾ ਜਿਹੜਾ ਮਿਕਸਚਰ ਸੀ, ਉਹ ਇਸ ਦੇ ਵਿੱਚ ਪਾ ਲਿਆ ਹੈ ਤੇ ਹੁਣ ਆਪਾਂ ਇਸ ਨੂੰ ਚੰਗੀ ਤਰ੍ਹਾਂ ਸੈੱਟ ਕਰ ਲਵਾਂਗੇ। ਪ੍ਰੈਸ ਕਰਕੇ ਬਿਲਕੁਲ ਇਕੁਅਲ ਕਰ ਦਵਾਂਗੇ ਤਾਂ ਕਿ ਆਪਣੀ ਬਰਫੀ ਬਹੁਤ ਵਧੀਆ ਸੈੱਟ ਹੋ ਜਾਵੇ। ਹੁਣ ਇਸ ਨੂੰ ਥੋੜਾ ਜਿਹਾ ਆਪਾਂ ਗਾਰਨਿਸ਼ ਕਰਾਂਗੇ। ਇੱਥੇ ਮੈਂ ਲਿਆ ਹੈ ਸਿਲਵਰ ਪੇਪਰ ਤੇ ਉਸ ਨੂੰ ਆਪਾਂ ਇਸ ਦੇ ਉੱਪਰ ਲਗਾ ਦਵਾਂਗੇ। ਇੱਥੇ ਥੋੜਾ ਜਿਹਾ ਹਵਾ ਦੇ ਨਾਲ ਸਿਲਵਰ ਪੇਪਰ ਉੱਡ ਗਿਆ ਸੀਗਾ ਤੇ ਥੋੜਾ ਜਿਹਾ ਇਹ ਇਸ ਤਰ੍ਹਾਂ ਕਰਕੇ ਲੱਗਾ ਹੈ। ਦੂਸਰਾ ਆਪਾਂ ਇਹ ਬਿਲਕੁਲ ਸੈੱਟ ਕਰਕੇ ਲਗਾਵਾਂਗੇ, ਕਿਉਂਕਿ ਜਦੋਂ ਸਿਲਵਰ ਪੇਪਰ ਹੱਥ ਨਾਲ ਟੱਚ ਹੋ ਜਾਂਦਾ ਹੈ ਤਾਂ ਉਹ ਬਿਲਕੁਲ ਹੀ ਵੇਸਟ ਹੋ ਜਾਂਦਾ ਹੈ। ਬਹੁਤ ਹੀ ਧਿਆਨ ਦੇ ਨਾਲ ਇਸ ਨੂੰ ਲਗਾਉਣਾ ਪੈਂਦਾ ਹੈ। ਤੇ ਹੁਣ ਥੋੜਾ ਜਿਹਾ ਇਸ ਨੂੰ ਗਾਰਨਿਸ਼ ਕਰਨ ਦੇ ਲਈ ਆਪਾਂ ਡਰਾਈ ਫਰੂਟ ਐਡ ਕਰ ਦਵਾਂਗੇ। ਸਿਲਵਰ ਪੇਪਰ ਵੀ ਆਪਸ਼ਨਲ ਹੈ, ਜੇਕਰ ਹੈ ਤਾਂ ਤੁਸੀਂ ਲਾ ਸਕਦੇ ਹੋ, ਨਹੀਂ ਤਾਂ ਤੁਸੀਂ ਇਸ ਨੂੰ ਸਕਿਪ ਕਰ ਸਕਦੇ ਹੋ। ਮੈਂ ਥੋੜਾ ਜਿਹਾ ਵਧੀਆ ਦਿਖਾਉਣ ਦੇ ਲਈ ਇਹ ਸਭ ਕੀਤਾ ਹੈ। ਤੇ ਲਓ ਜੀ, ਦੇਖੋ, ਆਪਣੀ ਬਰਫੀ ਬਹੁਤ ਹੀ ਵਧੀਆ ਬਣ ਕੇ ਤਿਆਰ ਹੋ ਚੁੱਕੀ ਹੈ। ਹੁਣ ਆਪਾਂ ਇਸ ਨੂੰ ਫ੍ਰਿਜ 'ਚ ਰੱਖਾਂਗੇ 2 ਘੰਟੇ ਲਈ। ਤੇ ਇਹ ਦੇਖੋ, ਤੁਸੀਂ 2 ਘੰਟੇ ਬਾਅਦ ਦੇਖ ਸਕਦੇ ਹੋ, ਆਪਣੀ ਬਰਫੀ ਬਿਲਕੁਲ ਸੈੱਟ ਹੋ ਚੁੱਕੀ ਹੈ। ਹੁਣ ਇਸ ਦੇ ਆਪਾਂ ਪੀਸ ਕੱਟ ਲਵਾਂਗੇ। ਤੁਸੀਂ ਆਪਣੇ ਹਿਸਾਬ ਦੇ ਨਾਲ ਪੀਸ ਛੋਟੇ ਵੱਡੇ ਜਿਸ ਤਰ੍ਹਾਂ ਮਰਜ਼ੀ ਕੱਟ ਸਕਦੇ ਹੋ। ਬਹੁਤ ਹੀ ਜ਼ਿਆਦਾ ਟੇਸਟੀ ਬਣ ਕੇ ਤਿਆਰ ਹੋਈ ਸੀ ਬਰਫੀ। ਇੱਕ ਵਾਰੀ ਜ਼ਰੂਰ ਇਸ ਨੂੰ ਟਰਾਈ ਕਰਿਓ ਤੇ ਫੀਡਬੈਕ ਜ਼ਰੂਰ ਕਮੈਂਟ ਬਾਕਸ ਦੇ ਵਿੱਚ ਦੱਸਿਓ ਕਿ ਤੁਹਾਨੂੰ ਇਹ ਬਰਫੀ ਕਿੱਦਾਂ ਦੀ ਲੱਗੀ ਤੇ ਤੁਹਾਡੇ ਬੱਚਿਆਂ ਨੂੰ ਇਹ ਬਰਫੀ ਕਿੱਦਾਂ ਦੀ ਲੱਗੀ। ਇਹ ਦੇਖੋ, ਮੈਂ ਤੁਹਾਨੂੰ ਦਿਖਾਉਣੀ ਹਾਂ ਇੱਕ ਪੀਸ ਕੱਢ ਕੇ। ਦੇਖੋ, ਪਰਫੈਕਟ ਬਰਫੀ ਆਪਣੀ ਬਹੁਤ ਹੀ ਜ਼ਿਆਦਾ ਵਧੀਆ ਬਣ ਕੇ ਤਿਆਰ ਹੋ ਚੁੱਕੀ ਹੈ।
ਲਓ ਜੀ, ਮੈਂ ਤੁਹਾਨੂੰ ਹੁਣ ਇਹ ਤੋੜ ਕੇ ਵੀ ਦਿਖਾਉਂਦੀ ਹਾਂ ਕਿੰਨੀ ਜ਼ਿਆਦਾ ਇਹ ਆਪਣੀ ਬਰਫੀ ਸੌਫਟ ਬਣੀ ਹੈ। ਇਸ ਦੇ ਵਿੱਚ ਆਪਾਂ ਕੋਈ ਵੀ ਖੋਆ ਮਾਵਾ ਐਡ ਨਹੀਂ ਕੀਤਾ, ਬਟ ਤੁਸੀਂ ਜਦੋਂ ਇਸ ਨੂੰ ਖਾਓਗੇ ਤੇ ਤੁਹਾਨੂੰ ਇਹ ਸਾਰੇ ਟੇਸਟ ਆਉਣਗੇ। ਹੁਣ ਆਪਾਂ ਮਿਲਾਂਗੇ ਆਪਣੀ ਨੈਕਸਟ ਵੀਡੀਓ ਦੇ ਵਿੱਚ। ਧੰਨਵਾਦ।